ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਜੀ, ਸਾਰਿਆਂ ਨੂੰ ਪਹਿਲਾਂ ਸਤਪਾਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਰੁਖਾਲਾ ਮੰਡੀ ਤੇ ਪਹੁੰਚਣ ਤੇ।
ਮਿਹਰਬਾਨੀ ਬਾਈ ਜੀ, ਬਹੁਤ ਚੰਗਾ ਲੱਗਿਆ ਮੈਨੂੰ ਵੀ ਤੁਹਾਡੇ ਕੋਲ ਆ ਕੇ ਮੰਡੀ ਦਾ ਦੇਖ ਕੇ ਸਿਸਟਮ।
ਹਾਂਜੀ ਹਾਂਜੀ ਤੇ ਇਹ ਬਾਈ ਜੀ ਹਰੇਕ ਬੁੱਧਵਾਰ ਬੱਕਰਾ ਮੰਡੀ ਲੱਗਦੀ ਆ, ਜਾਣੀ ਮਹੀਨੇ ਚਾਰ ਵਾਰੀ।
ਹਾਂਜੀ, ਠੀਕ ਹੈ ਜੀ।
ਤੇ ਬਹੁਤ ਵਧੀਆ ਬਾਈ ਜੀ ਮੰਡੀ ਦੇ ਪ੍ਰਬੰਧ ਹੁੰਦੇ ਆ। ਅੱਜ ਸਤਪਾਲ ਜੀ ਤੁਸੀਂ ਦੇਖਿਆ ਹੀ ਆ, ਚਾਹ ਪਾਣੀ ਦਾ, ਲੰਗਰ ਦਾ ਤੇ ਕੁਦਰਤੀ ਛਾਂ ਹੁੰਦੀ ਸਪੈਦਿਆਂ ਦੀ, ਤੁਸੀਂ ਦੇਖ ਹੀ ਰਹੇ ਹੋ।
ਹਾਂਜੀ ਜੀ ਜੀ ਹਾਂਜੀ, ਬਿਲਕੁਲ।
ਤੇ ਸਾਰੇ ਬਹੁਤ ਵਧੀਆ ਪ੍ਰਬੰਧ ਹੁੰਦੇ ਆ।
ਹਾਂਜੀ।
ਤੇ ਉਦੋਂ ਬਾਈ ਆ ਜੱਗੀ ਵਰਗੇ ਆ, ਪੁਰਾਣੇ ਬੰਦੇ ਆ, ਨਾਲ ਬਾਈ ਬੱਬੂ ਵਰਗੇ ਛੱਤਿਆਣੇ ਤੋਂ, ਇਧਰੋਂ ਬਾਈ ਜਸਪਾਲ ਜੀ, ਕਾਲੇ ਜੀ ਬਾਈ ਵਰਗੇ ਸਾਰੇ ਬਹੁਤ ਦੂਰੋਂ ਦੂਰੋਂ ਵਪਾਰੀ ਇੱਥੇ ਚੱਲ ਕੇ ਆਉਂਦੇ।
ਹਾਂਜੀ ਜੀ, ਹਾਂਜੀ। ਹਾਂ, ਅੱਜ ਟਾਈਮ ਨਹੀਂ ਲੱਗਿਆ ਜੀ, ਬਹੁਤ ਲੋਕਾਂ ਨੂੰ ਮਿਲੇ ਆ ਵੀਡੀਓ ਬਣਾਉਣ ਦਾ। ਬਾਕੀ ਤੁਹਾਨੂੰ ਸ਼ਾਰਟ ਲਾਵਾਂਗੇ। ਜਿਹੜੀਆਂ ਬਰਬਰੀਆਂ ਬੱਕਰੀਆਂ ਬਹੁਤ ਜ਼ਿਆਦਾ ਆਈਆਂ ਸੀਗੀਆਂ ਇੱਥੇ, ਅੱਜ ਵੀ ਬਹੁਤ ਆਈਆਂ ਸੀ।
ਹਾਂਜੀ ਹਾਂਜੀ ਬਰਬਰੀ, ਇਹਦਾ ਬਰਬਰੀ ਦਾ ਗੜ੍ਹ ਮੰਨਿਆ ਜਾਂਦਾ ਬਾਈ।
ਔਰ ਬੀਟਲ ਵੀ ਦੇਖੀਏ, ਬੀਟਲ ਦੇ ਚੰਗੇ ਬੱਕਰੇ ਬਹੁਤ ਵਧੀਆ ਇੱਥੇ ਵੇਚਣ ਵਾਸਤੇ ਸੀ। ਬਾਈ ਹੋਰੇ ਮੰਡੀਆਂ ਦਾ ਹੀ ਸ਼ਿੰਗਾਰ ਨੇ। ਬਾਈ ਜੱਗੀ ਨਾਲ ਗੱਲ ਕਰਾਂਗੇ। ਜੱਗੀ ਬਾਈ, ਕਿਵੇਂ ਪ੍ਰਬੰਧ ਇੱਥੇ ਮੰਡੀ ਦਾ?
ਬਹੁਤ ਵਧੀਆ ਪ੍ਰਬੰਧ ਆ ਜੀ, ਛਾਂ ਦਾ, ਰੋਟੀ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਆ।
ਸ਼ਾਂਤ ਜਿਹਾ ਮਾਹੌਲ ਆ ਬਾਰ-ਬਾਰ ਹਨਾ ਨਾਲੇ?
ਹਾਂ, ਬਹੁਤ ਵਧੀਆ ਮਾਹੌਲ ਆ।
ਹਾਂ, ਠੀਕ ਹੈ।
ਅੱਜ ਮਾਲ ਬਹੁਤ ਵਿਕਿਆ ਜੀ।
ਹਰੇਕ ਬੁੱਧਵਾਰ ਨੂੰ ਲੱਗਦੀ ਹੈ।
ਬਰਬਰੀ ਬੱਕਰੀਆਂ, ਹਾਂ।
ਇਹਦੀ ਲੋਕੇਸ਼ਨ ਦੱਸੋ ਜੀ, ਸਾਡੇ ਵਰਗੇ ਰਤੀਏ ਹਰਿਆਣੇ ਕੰਨੀ ਜਿਹੜੇ ਆਉਂਦੇ ਨੇ, ਲੋਕੇਸ਼ਨ ਕਿੱਧਰੋਂ ਤੇ ਕਿਵੇਂ ਕਿਵੇਂ ਪੈਂਦੀ ਆ?
ਇਹ ਬਾਈ ਜੀ ਨੂੰ ਜ਼ਿਲ੍ਹਾ ਤਾਂ ਮੁਕਤਸਰ ਲੱਗਦਾ, ਹਲਕਾ ਗਿੱਦੜਬਾਹਾ ਲੱਗਦਾ।
ਹਾਂ, ਠੀਕ ਹੈ।
ਮੁਕਤਸਰ ਤੋਂ ਇਹ ਵੀਹ ਬਾਈ ਕਿਲੋਮੀਟਰ ਹੈ, ਗਿੱਦੜਬਾਹੇ ਤੋਂ ਇਹ ਹੈਗਾ ਦਸ ਗਿਆਰਾਂ ਕਿਲੋਮੀਟਰ।
ਹਾਂ, ਠੀਕ ਹੈ।
ਤੇ ਮਧੀਰ ਰੋਡ ਤੇ ਲੱਗਦੀ, ਨੇੜੇ ਹਨੂੰਮਾਨ, ਰਖਾਲੇ ਤੋਂ ਮਧੀਰ ਰੋਡ, ਉੱਥੇ ਨੇੜੇ ਹਨੂੰਮਾਨ ਮੰਦਿਰ ਆ, ਉੱਥੇ ਮੰਡੀ ਲੱਗਦੀ ਆ, ਸੜਕ ਦੇ ਉੱਪਰ ਲੱਗਦੀ ਆ।
ਮੰਦੀਰ ਰੋਡ, ਹਾਂਜੀ ਜੀ, ਠੀਕ ਹੈ, ਠੀਕ ਹੈ।
ਹਾਂਜੀ
ਕਮੈਂਟ ਦੇ ਵਿੱਚ ਆਪਾਂ ਲੋਕੇਸ਼ਨ ਪਾ ਦਾਂਗੇ, ਜੇ ਕਿਸੇ ਨੂੰ ਚਾਹੀਦੀ ਹੁੰਦੀ ਤਾਂ ਕਮੈਂਟ ਤੋਂ ਲੋਕੇਸ਼ਨ ਚੱਕ ਲਿਓ। ਤੇ ਬਹੁਤ ਸੋਹਣਾ ਪ੍ਰਬੰਧ ਆ ਬਾਈ ਜੀ ਹੋਰਾਂ ਦਾ। ਤੇ ਆ ਮੇਮਣਾ ਚੱਕੀ ਖੜੇ ਨੇ ਬਾਈ ਹੋਰੇ, ਬਹੁਤ ਸ਼ਾਨਦਾਰ। ਜਿਹੜੇ ਸ਼ਾਨ ਦਾ ਪਾਣੀ ਦਾ ਪ੍ਰਬੰਧ ਵਧੀਆ ਹੁੰਦਾ ਹੈਗਾ, ਜਾਨਵਰ ਵੀ ਚੰਗੇ ਹੁੰਦੇ ਆ। ਇਸ ਏਰੀਏ ਦੇ ਵਿੱਚ ਬਰਬਰੀਆਂ ਬੱਕਰੀਆਂ ਬਹੁਤ ਜ਼ਿਆਦਾ ਆ ਜੀ।
ਹਾਂਜੀ ਹਾਂਜੀ ਇੱਥੇ ਬਰਬਰੀਆਂ ਬਹੁਤ ਜ਼ਿਆਦੇ ਆ।
ਹਾਂ,
ਪਹਿਲਾਂ ਇੱਥੇ ਬਰਬਰੀ ਨੂੰ ਕੋਈ ਨਹੀਂ ਜਾਣਦਾ ਹੁੰਦਾ ਸੀਗਾ।
ਹਾਂਜੀ
ਜਦੋਂ ਦੀ ਰੁਖਾਲਾ ਮੰਡੀ ਲੱਗਣ ਲੱਗੀ ਨੂੰ ਲਗਭਗ ਸਾਢੇ ਤਿੰਨ ਸਾਲ ਹੋ ਗਏ ਲੱਗੀ ਨੂੰ, ਉਦੋਂ ਦੀ ਇੱਥੇ ਬਹੁਤ ਵਧੀਆ ਕਰੇਜ ਕਰ ਗਈ ਹੈ ਬਰਬਰੀ।
ਹਾਂਜੀ ਹਾਂਜੀ। ਮੈਨੂੰ ਇੱਕ ਯਾਦ ਰਹਿੰਦੀ ਹੈ, ਉਹ ਹਮੇਸ਼ਾ ਹੀ ਰਹੂਗੀ, ਜਿਹੜਾ ਤੁਸੀਂ ਮੇਲਾ ਕਰਾਇਆ ਸੀਗਾ ਇੱਥੇ ਜੀ, ਉਹਦੇ ਨਾਲ ਵੀ ਬਹੁਤ ਪ੍ਰਭਾਵ ਪਿਆ ਲੋਕਾਂ ਦੇ, ਹਨਾ?
ਹਾਂਜੀ ਹਾਂਜੀ ਬਹੁਤ ਵਧੀਆ ਪ੍ਰਭਾਵ ਪਿਆ ਉਹਨਾਂ ਤੇ।
ਹਾਂ, ਬਹੁਤ ਉਦੋਂ ਬਰਬਰੀਆਂ ਬੱਕਰੀਆਂ ਮੇਲੇ 'ਚ ਕੰਪੀਟੀਸ਼ਨ ਹਿੱਸਾ ਲਿੱਤਾ ਸੀਗਾ।
ਹਾਂ ਹਾਂਜੀ ਹਾਂਜੀ ਉਹ ਉਹ ਖਾਸ ਕਰਕੇ ਬਰਬਰੀ ਵਾਲਾ ਸਾਰਾ ਮੇਲਾ ਲੁੱਟ ਕੇ ਲੈ ਗਏ।
ਹੁਣ ਵੀ ਕਦੇ ਕਰਾਓ ਜੀ ਮੇਲਾ, ਕੋਈ ਪਾਈਏ ਵੀਡੀਓ ਅਸੀਂ।
ਹਾਂਜੀ, ਹੁਣ ਕੋਈ ਨਹੀਂ, ਪ੍ਰੋਗਰਾਮ ਬਣਾ ਲਾਂਗੇ ਜੀ, ਤੁਹਾਡਾ ਸਹਿਯੋਗ ਚਾਹੀਦਾ।
ਬਿਲਕੁਲ, ਸਾਰੀ ਸੰਗਤ ਦਾ ਸਹਿਯੋਗ ਹੈ ਜੀ।
ਤੇ ਹਾਂਜੀ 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 ਤੁਹਾਡੇ ਸਹਿਯੋਗ ਨਾਲ ਹੀ ਹੈ ਜੀ।
ਮੇਲਾ ਲੱਗਿਆ ਨਹੀਂ ਹੁਣ ਵਾਹਵਾ ਟਾਈਮ ਆ, ਕਿਤੇ ਇੱਥੇ ਲਾਓ ਮੇਲਾ, ਹਨਾ ਜੀ?
ਹਾਂਜੀ
ਕਿ ਬਾਈ ਲੱਗਣਾ ਚਾਹੀਦਾ।
ਲੱਗਣਾ ਚਾਹੀਦਾ ਜੀ।
ਸਹੀ ਹੈ, ਮੇਲਾ ਤਾਂ ਲੱਗਣਾ ਚਾਹੀਦਾ।
ਹਾਂ ਬਾਈ।
ਲਓ ਜੀ, ਸਾਰੇ ਬੰਦੇ ਤੁਹਾਡੇ ਤੋਂ ਮੰਗ ਕਰਦੇ ਇਸ ਚੀਜ਼ ਦੀ ਅੱਜ ਕਿ ਮੇਲਾ।
ਹਾਂਜੀ ਹਾਂਜੀ ਤੇ ਜਿਹੜੇ ਬਾਈ ਆ ਬੱਬੂ ਖੜੇ ਆ, ਇਹ ਤਾਂ ਬੀਟਲ ਦੇ ਕਿੰਗ ਹੀ ਮੰਨੇ ਜਾਂਦੇ ਆ।
ਹਾਂਜੀ, ਅੱਛਾ,
ਤੇ ਸਾਡੇ ਗਿੱਦੜਬਾਹੇ ਹਲਕੇ ਚੋਂ ਬੀਟਲ ਬੱਕਰੀ ਕੋਈ ਨਹੀਂ ਜਾਣਦਾ ਸੀਗਾ।
ਹਾਂਜੀ,
ਇਹ ਬੀਟਲ ਬੱਕਰੀ ਲਿਆਉਣ ਵਾਲੇ ਬਾਈ ਬੱਬੂ ਵਰਗੇ ਛੱਤਿਆਣੇ ਤੋਂ ਆ।
ਠੀਕ ਹੈ,
ਇਹਨਾਂ ਨੇ ਆ ਕੇ ਇੱਥੇ ਬੀਟਲ ਦਾ ਪ੍ਰਚਾਰ ਕਰਿਆ, ਇਹਨਾਂ ਤੋਂ ਹੀ ਸਿੱਖ ਕੇ ਤੇ ਇੱਥੇ ਸਾਰੇ ਕੰਮ ਚੱਲਦੇ ਆ।
ਹਾਂਜੀ, ਠੀਕ ਹੈ ਜੀ। ਸੋਹਣਾ ਕੰਮ ਹੈ ਬਾਈ ਹੋਰਾਂ ਦਾ।
ਹਾਂਜੀ, ਇਹ ਮੰਡੀ ਦੇ ਥੰਮ ਆ, ਮੁੱਢ ਮੰਨੇ ਜਾਂਦੇ ਆ।
ਹਾਂ, ਲੱਖਾ ਭਰਾ ਨਾ ਤੁਹਾਡਾ? ਹਾਂ, ਜਾਣਾ ਸੀ ਇਹਨਾਂ ਦੇ ਘਰੇ ਕਿਸੇ ਟਾਈਮ, ਵੀਡੀਓ ਕਰਕੇ ਆਵਾਂਗੇ, ਅੱਜ ਲੇਟ ਹੋ ਗਏ ਬਾਈ ਹੋਰਾਂ ਦੇ।
ਹਾਂ ਬਈ, ਛੋਟਾ।
ਤੇ ਹੋਰ ਕਿਹੜੀ ਗੱਲ ਕਰਨੀ ਚਾਹੁੰਦੇ ਸੀਗੇ ਤੁਸੀਂ?
ਬਸ ਕੋਈ ਨਹੀਂ, ਉਹ ਤਾਂ ਵੈਸੇ ਹੀ।
ਅੱਛਾ, ਠੀਕ ਹੈ ਜੀ। ਧੰਨਵਾਦ ਬਾਈ ਜੀ, ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਠੀਕ ਹੈ।